ਆ ਦੇਖੋ ਜੀ ਪਾਠੀਆਂ ਦੀ ਰੈਸ ਦੇਖੋ ਕਿੰਨੀ ਵਧੀਆ ਐਸ ਜੀ ਡੈਸ਼ ਘਰੇ ਵੀ ਨਹੀਂ ਹੁੰਦੀ ਆ ਦੇਖੋ ਜੀ ਆਈ ਰੈਪੇ ਪਾਠ ਕਰਨ ਆਏ ਆ ਜੀ ਆ ਦੇਖੋ ਪਾਠੀਆਂ ਦੀ ਰੈਸ ਦੇਖੋ ਜੀ ਕਿੰਨੀ ਵਹਿਤਰ ਰੈਸ ਆ ਕਿੰਨਾ ਵਧੀਆ ਦੇਖੋ ਰੈਸ ਆ ਪਾਠੀ ਪਏ ਨੇ ਦੇਖੋ ਇੱਕ ਖੜਾ ਜੀ ਇੱਕੋ ਬੈਠਾ ਜੀ ਆਹ ਦੇਖੋ ਇੱਕ ਲੰਮਾ ਪਿਆ ਇੱਕੋ ਲੰਮਾ ਪਿਆ ਦੇਖੋ ਜੀ ਕਿੰਨੀ ਸੋਹਣੀ ਰਹਿਸ ਕਿੰਨੀ ਪਾਠੀਆਂ ਦੀ ਕੇਰ ਦੇਖੋ ਕਿੰਨਾ ਬਰੀਏ ਵਹਿਤਰੇ ਲੱਗੇ ਐਨੇ ਨਿਆਰੇ ਸਾਨੂੰ ਕਦੇ ਨਹੀਂ ਮੰਨੇ ਰੇਪੇ ਗੁਰਦੁਆਰੇ ਆ ਜੀ ਆਹ ਦੇਖੋ ਜੀ ਕਿੰਨੀਆਂ ਦਰੀਆਂ ਵਧੀਆ ਲੱਗੀਆਂ ਦੇਖੋ ਜੀ ਆਹ ਦੇਖੋ ਸਾਡੇ ਪਾਠੀ ਸਿੰਘ ਜੀ ਆ ਦੇਖੋ ਜੀ ਕਿੰਨੀ ਸੋਹਣੀ ਰੈਸ ਦੇਖੋ ਜੀ ਆਹ ਦੇਖੋ ਕੀ ਕਰੀਏ ਜੀ ਦੱਸੋ ਕੀ ਜ਼ਿੰਦਗੀ ਆ ਪਾਠੀਆਂ ਦੀ ਹੈ ਇਹ ਦੂ ਦਾ ਦਿਹਾੜੀ ਕਰ ਲਵੇ ਪਾਠੀ ਉਹ ਨਹੀਂ ਵਧੀਏ ਜੀ ਦੇਖੋ ਆਏ ਹਾਏ ਉਹ ਤੁਹਾਡਾ ਪੜਾ ਹੋ ਜੇ ਭੰਦਣ ਇਹਦੇ ਤੇ ਸਾਪ ਆ ਜੇ ਫੇਰ ਕੀ ਕਰਨ ਪਾਠੀ ਓਹ ਹੋ ਥੋੜਾ ਸੁਨਾਨ ਕਰਕੇ ਬੈਠੋ ਉਹ ਪਾਠੀਆਂ ਨੂੰ ਕਹਿੰਦੇ ਸ্নান ਕਰਕੇ ਬੈਠੋ ਤੂੜੀ ਚ ਪੜਾਉਣਾ ਦੇਖੋ ਇੱਥੇ ਪਹਿਣਾ ਤੇ ਪਾਠੀ ਕੀ ਕਰਨ ਵਿਚਾਰੇ ਸੁਨਾਣ ਤਾਂ ਬਾਕੀ ਕਰਨ ਪਊਗਾ ਇੱਥੇ ਕਹਾਦੀ ਪੋਣੀ ਹੈ ਦੇਖੋ ਵੱਧ ਤੋਂ ਵੱਧ ਸ਼ੇਅਰ ਕਰੋ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਆਹ ਦੇਖੋ ਜੀ ਪਾਠੀ ਸਿੰਘਾ ਦੀ ਰੈਸ ਦੇਖੋ ਜੀ ਇਹ ਨਵੇਂ ਸ਼ਹਿਰ ਦੇ ਵਿੱਚ ਰੈਪ ਬਾਬੀ ਦਿੱਤੋ ਨਵੇਂ ਸ਼ਹਿਰ ਤੋਂ ਇਹ ਰੈਪ ਪਾਪਾ ਜੀ ਐ ਪਾਠੀਆਂ ਦੇ ਰੈਸ ਆ ਫਿਰ ਪਾਠੀਆਂ ਨੂੰ ਕਹਿੰਦੇ ਨੇ ਕਿ ਜਿੰਦਗੀ ਇਸ਼ਨਾਨ ਕਰੋ ਕਿ ਸੌਦਾ ਦੇਖੋ ਪਾਠੀਆਂ ਨੂੰ ਕਿੰਨੇ ਇਨਾ ਕ ਦਿੱਤੀ ਹੈ ਹਾਂਜੀ ਹੋਰ ਕਹਿਣਾ ਕੁਝ ਚਾਹੁੰਦੇ ਹੋ ਬਾਬਾ ਜੀ ਤੁਸੀਂ ਹੋਰ ਕੀ ਕਹਿਣਾ ਦੇਖੋ ਮੈਂ ਤਾਂ ਕਹਿੰਦਾ ਵਾਟ ਸਵਾ ਸ਼ੇਅਰ ਕਰੋ ਕਿ ਪਾਠੀਆਂ ਦੀ ਕਿੰਨੀ ਸੇਵਾ ਹੋ ਰਹੀ ਹੈ ਸੰਭਾਲ ਹੋ ਰਹੀ ਹੈ ਅੱਛਾ ਜੀ ਹਾਂ ਦੇਖੋ ਜੀ ਦੇਖੋ ਹਾਂਜੀ ਬਾਬਾ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਬੋਲੋ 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 ਤੁਸੀਂ ਬੋਲੋ ਫਟ ਸਿੰਘ ਨੂੰ ਗੁਰੂ ਸਾਹਿਬ ਦੇ ਵਜ਼ੀਰ ਕਹੇ ਜਾਂਦਾ ਹੈ ਤਾਂ ਦੇਖ ਲਓ ਗੁਰੂ ਸਾਹਿਬ ਦੇ ਵਜ਼ੀਰਾਂ ਦਾ ਕੀ ਹਾਲ ਹੋ ਰਿਹਾ ਇੱਥੇ ਤੁਸੀਂ ਆ ਵੀ ਦੇਖ ਲਓ ਐਨੇ ਉੱਚ ਪੱਦੇ ਵੀ ਦੇ ਮਾਲਕ ਹੈ ਪਾਠੀ ਸਿੰਘ ਤੇ ਉਹਨਾਂ ਦਾ ਇਹ ਹਾਲ ਹੋ ਰਿਹਾ ਹੈ ਲੜੀਆਂ ਦੇ ਵਿੱਚ ਹੈਲੋ ਤੇ ਬਾਕੀ ਤੁਸੀਂ ਆਪ ਵੀ ਵੇਖ ਲਓ ਜੀ ਕਿੰਨਾ ਸਤਕਾਰ ਨਾਲ ਆਪਾਂ ਪਾਰਸਰ ਹੁੰਨੇ ਆ ਤੇ ਕਿੰਨੇ ਵੀ ਸਤਕਾਰ ਪੂਰਾ ਚਾਹੀਦਾ ਹੈ ਪਾਠ ਵਿੱਚ ਹਾਂਜੀ ਮਰਿਆਦਾ ਪੂਰੀ ਚਾਹੀਦੀ ਹੈ ਤੇ ਆਪ ਦੇਖ ਲਓ ਜੀ ਕਿੰਨਾ ਸਤਕਾਰ ਤੇ ਕਿੰਨੀ ਮਰਿਆਦਾ ਪਾਠੀਆਂ ਨਾਲ ਵਰਤੀ ਜਾਂਦੀ ਹੈ ਮੈਂ ਠੇਕੇਦਾਰ ਬੋਲਦਾ ਵਾਹਿਗੁਰੂ ਜੀ ਦਾ ਖਿਆਲ ਸਾ ਵਾਹਿਗੁਰੂ ਜੀ ਕੀ ਫਰੇ ਸਤਿਕਾਰ ਸਾਮਲੇ ਤੂੰ ਆ ਦੇਖੋ ਜੀ ਪਾਠੀਆਂ ਦੀ ਰੈਸ ਦੇਖੋ ਕਿੰਨੀ ਵਧੀਆ ਐਸ ਜੀ ਡੈਸ਼ ਘਰੇ ਮੇ ਨਹੀਂ ਹੁੰਦੀ ਆ ਦੇਖੋ ਜੀ ਆਈ ਰੈਪੇ ਪਾਠ ਕਰਨ ਆਏ ਆ ਜੀ ਆ ਦੇਖੋ ਪਾਠੀਆਂ ਦੀ ਰੈਸ ਦੇਖੋ ਜੀ ਕਿੰਨੀ ਵਹਿਤਰ ਰੈਸ ਆ ਕਿੰਨਾ ਵਧੀਆ ਦੇਖੋ ਰੈਸ ਆ ਪਾਠੀ ਪਏ ਨੇ ਦੇਖੋ ਇੱਕ ਖੜਾ ਜੀ ਇੱਕ ਬੈਠਾ ਜੀ ਆ ਦੇਖੋ ਇੱਕ ਲੰਮਾ ਪਿਆ ਦੇਖੋ ਜੀ ਕਿੰਨੀ ਸੋਹਣੀ ਰਹਿਸ ਕਿੰਨੀ ਪਾਠੀਆਂ ਦੀ ਕੇਰ ਦੇਖੋ ਕਿੰਨਾ ਬਰੀਏ ਵਹਿਸਤਰੇ ਲੱਗੇ ਐਨੇ ਨਿਆਰੇ ਸਾਨੂੰ ਕਦੇ ਨਹੀਂ ਮੰਨੇ ਰੇਪੇ ਗੁਰਦੁਆਰੇ ਆ ਦੇਖੋ ਜੀ ਕਿੰਨੀਆਂ ਦਰੀਆਂ ਵਧੀਆ ਲੱਗੀਆਂ ਦੇਖੋ ਜੀ ਆ ਦੇਖੋ ਸਾਡਾ ਪਾਠੀ ਸਿੰਘ ਜੀ ਆਹ ਦੇਖੋ ਜੀ ਕਿੰਨੀ ਸੋਹਣੀ ਰੈਸ ਦੇਖੋ ਜੀ ਆਹ ਦੇਖੋ ਕੀ ਕਰੀਏ ਜੀ ਦੱਸੋ ਕੀ ਜ਼ਿੰਦਗੀ ਹੈ ਪਾਠੀਆਂ ਦੀ ਹੈ ਐਦੂ ਤਾਂ ਦਿਹਾੜੀ ਕਰ ਲਵੇ ਪਾਠੀ ਉਹ ਨਹੀਂ ਵਧੀਆ ਜੀ ਦੇਖੋ ਆਏ ਹਾਏ ਉਹ ਤੁਹਾਡਾ ਪੜਾ ਹੋ ਜੇ ਭੰਦਣ ਇਹਦੇ ਤੇ ਸੱਪ ਆ ਜੇ ਫੇਰ ਕੀ ਕਰਨ ਪਾਠੀ ਓਹ ਹੋ ਥੋੜਾ ਉਹ ਪਾਠੀਆਂ ਨੂੰ ਕਹਿੰਦੇ ਸ্নান ਕਰਕੇ ਬੈਠੋ ਤੂੜੀ ਚ ਪੜੌਣਾ ਦੇਖੋ ਇੱਥੇ ਪੈਣਾ ਤੇ ਪਾਠੀ ਕੀ ਕਰਨ ਵਿਚਾਰੇ ਸ্নান ਤਾਂ ਵਾਕਈ ਕਰਨਾ ਪਊਗਾ ਇੱਥੇ ਕਹਾਦੀ ਪੋਣੀ ਹੈ ਦੇਖੋ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਆਹ ਦੇਖੋ ਜੀ ਪਾਠੀ ਸਿੰਘਾ ਦੀ ਰੈਸ ਦੇਖੋ ਜੀ ਇਹ ਨਵੇਂ ਸ਼ਹਿਰ ਦੇ ਵਿੱਚ ਰੈਪ ਬਾਬੀ ਦੱਸੋ ਨਵੇਂ ਸ਼ਹਿਰ ਤੋਂ ਹੈ ਰੈਪ ਪਾਪਾ ਜੀ ਇਹ ਪਾਰਟੀਆਂ ਦੇ ਰਾਇਸ਼ ਆ ਫਿਰ ਪਾਰਟੀਆਂ ਨੂੰ ਕਹਿੰਦੇ ਨੇ ਕਿ ਇਨਕੀ ਇਸ਼ਨਾਣ ਕਰੋ ਕਿ ਸੌਦਾ ਦੇਖੋ ਪਾਰਟੀਆਂ ਨੂੰ ਕਿੰਨੀ ਇਨਾ ਕ ਦਿੱਤੀ ਹੈ ਹਾਂਜੀ ਹੋਰ ਕਹਿਣਾ ਕੁਝ ਚਾਹੁੰਦੇ ਹੋ ਬਾਬਾ ਜੀ ਤੁਸੀਂ ਹੋਰ ਕੀ ਕਹਿਣਾ ਦੇਖੋ ਅਮਰੀਕਨ ਵਰਤਵਾ ਸ਼ੇਅਰ ਕਰੋ ਕਿ ਪਾਰਟੀਆਂ ਦੀ ਕਿੰਨੀ ਸੇਵਾ ਹੋ ਰਹੀ ਹੈ ਸੰਭਾਲ ਹੋ ਰਹੀ ਹੈ ਅੱਛਾ ਜੀ ਆ ਦੇਖੋ ਜੀ ਦੇਖੋ ਹਾਂਜੀ ਬਾਬਾ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਬੋਲੋ ਬੋਲੋ ਤੁਸੀਂ ਬਾਈ ਕੋਈ ਬੋਲੋ ਫਟਸੀ ਗਣ ਗੁਰੂ ਸਾਹਿਬ ਦੇ ਵਜ਼ੀਰ ਕਹੇ ਜਾਂਦਾ ਆ ਤੋ ਦੇਖ ਲਓ ਗੁਰੂ ਸਾਹਿਬ ਦੇ ਵਜ਼ੀਰਾਂ ਦਾ ਕੀ ਹਾਲ ਹੋ ਰਿਹਾ ਇੱਥੇ ਤੁਸੀਂ ਆ ਵੀ ਦੇਖ ਲਓ ਐਨੇ ਉੱਚ ਪੱਦੇ ਵੀ ਦੇ ਮਾਲਕ ਹੈ ਪਾਠੀ ਸਿੰਘ ਤੇ ਉਹਨਾਂ ਦਾ ਇਹ ਹਾਲ ਹੋ ਰਿਹਾ ਹੈ ਲੜੀਆਂ ਦੇ ਵਿੱਚ ਹੈਲੋ ਤੇ ਬਾਕੀ ਦੀ ਆ ਵੀ ਵੇਖ ਲਓ ਜੀ ਕਿੰਨਾ ਸਤਕਾਰ ਨਾਲ ਆਪਾਂ ਪਾਸ ਕਰਉਂਨੇ ਆ ਤੇ ਕਹਿੰਨੇ ਆ ਕਿ ਸਤਕਾਰ ਪੂਰਾ ਚਾਹੀਦਾ ਹੈ ਪਾਸਾ ਵਿੱਚ ਹਾਂਜੀ ਮਰਿਆਦਾ ਪੂਰੀ ਚਾਹੀਦੀ ਹੈ ਤੇ ਆਪ ਦੇਖ ਲਓ ਜੀ ਕਿੰਨਾ ਸਤਕਾਰ ਤੇ ਕਿੰਨੀ ਮਰਿਆਦਾ ਪਾਠੀ ਨਾਲ ਵਰਤੀ ਜਾਂਦੀ ਹੈ ਮਰਾ ਠੇਕੇਦਾਰ ਬੋਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼ਾਮ ਲਿਆ ਤੂੰ ਮਾਹੰਮਾ